ਪਹਿਲਾ ਗੀਤ ਪੀਛਾ ਆਉਂਦਾ ਹੈ। ਸੋ ਇਹ ਸਿੱਧਾ ਤੌਰ ਤੇ ਰੀਅਲ ਟਾਈਮ ਕੰਪਰੈਸਰ ਆਉਂਦਾ ਹੈ। ਕੱਲ ਜੀ। ਉਹ ਨਾਲ ਕੋਈ ਹੋਰ ਗਾਇਕ ਹੈ। ਉਹ ਨਾਲ ਮੈਂ ਬਹੁਤ ਚੰਗੀ ਲੱਗਦੀ ਹੈ। ਮੈਂ ਵੀ ਮਾਣ ਮਾਰ ਰਿਹਾ ਹਾਂ। ਕਰਾਉਂਦੇ। ਇਹ ਵਾਹ ਵਾਹ ਬੱਚੀ। ਇਸ ਗੱਲ ਹੀ ਖਾਸ ਕਰਨਾ। ਹੁਕਮ ਨਹੀਂ। ਪਲੀਜ਼ ਸਾਇਲੈਂਸ। 555 ਪੀਸੀ ਨਹੀਂ ਮਾਰੋ। ਮਹੱਲੀ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਅੱਜ ਫਾਰਸ ਮਹਾਜਨ ਜੀ ਜੋ ਚੇਅਰਮੈਨ ਹੈ ਐਮ ਪੀਸੀਏ ਮਹੱਲੀ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਦੇ ਕੰਸਲਟੈਂਟ ਐਸੋਸੀਏਸ਼ਨ ਦੇ ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸ਼ਾਮਿਲ ਹੋਏ ਹੈ ਮੈਂ ਇਹਨਾਂ ਨੂੰ ਧੰਨ ਹੈ ਕਹਣਾ ਹੈ ਦੇਖੋ ਮਹੱਲੀ ਕੀ ਹੁੰਦਾ ਸੀ ਤੇ ਸ਼੍ਰੋਮਣੀ ਕਾਲੀ ਦਲ ਨੇ ਕੀ ਬਣਾ ਦਿੱਤਾ ਪਹਿਲੇ ਮਹਾਲੀ ਨੂੰ ਤੀਜੇ ਨੰਬਰ ਤੇ ਗਿਣਤੇ ਹੁੰਦੇ ਸੀ ਪਹਿਲਾ ਚੰਡੀਗੜ੍ਹ ਫਿਰ ਪੰਚਕੂਲਾ ਤੇ ਫਿਰ ਮਹਾਲੀ ਅੱਜ ਹਾਲਾਤ ਹੈ ਕਿ ਮਹਾਲੀ ਚੰਡੀਗੜ੍ਹ ਤੋਂ ਵੀ ਅੱਗੇ ਟੱਪ ਗਿਆ ਉਹ ਸਾਰੀ ਪਲੈਨਿੰਗ ਮਾਸਟਰ ਪਲੈਨਿੰਗ ਤੇ ਵਿਜਨ ਸ਼੍ਰੋਮਣੀ ਕਾਲੀ ਦਲ ਦਾ ਸੀ ਮੈਨੂੰ ਯਾਦ ਆ ਜਦੋਂ ਮੈਂ ਡਿਪਟੀ ਸੀਐਮ ਹੁੰਦਾ ਸੀ ਰਾਤ ਨੂੰ ਇੱਥੇ ਆਉਂਦੇ ਪਲੈਨਿੰਗ ਕਰਦੇ ਕਿਹੜੀ ਕਿਹੜੀ ਸੜਕਾਂ ਕਿਵੇਂ ਚੌੜੀਆਂ ਕਰਨੀਆਂ ਕਿੱਥੇ ਕੀ ਕਰਨਾ ਕਿਵੇਂ ਮਾਸਟਰ ਪਲਾਨ ਬਣਾਉਣਾ ਹੈ ਇੰਟਰਨੈਸ਼ਨਲ ਜਿਹੜਾ 에어ਪੋਰਟ ਲਿਆਂਦਾ ਉਹ ਵੀ ਕਾਲੀਦਲ ਲੈ ਕੇ ਆਇਆ ਜਿਹਦੇ ਕਰਕੇ ਅੱਜ ਸਾਰਾ ਸਿਸਟਮ ਹੀ ਇੱਥੇ ਇਲਾਕੇ ਦਾ ਬਦਲ ਗਿਆ ਸਾਡੀ ਏਮ ਸੀ ਮੇਰੀ ਤੇ ਏਮ ਸੀ ਦੇ ਪਰਮਾਤਮਾ ਮੇਰ ਕਰਦਾ ਸਾਡੀ ਸਰਕਾਰ ਹੁੰਦੀ ਤੇ ਆ ਆਪਣਾ ਇੱਕ ਬਹੁਤ ਵੱਡਾ ਇਕਨੋਮਿਕ ਹੱਬ ਜਿਵੇਂ ਗੁੜਗਾਉਂ ਹੈ ਜਿਵੇਂ ਹਾਇਦਰਾਬਾਦ ਹੈ ਬੈਂਗਲੌਰ ਹੈ ਆਈਟੀ ਤੇ ਹੋਰ ਇੰਟਰਨੈਸ਼ਨਲ ਕੰਪਨੀਆਂ ਦਾ ਹੱਬ ਅਸੀਂ ਬਣਾਦਣਾ ਸੀ ਪਰ ਪਿਛਲੇ 5-7 ਸਾਲਾਂ ਚ 5 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ ਆਪਣੇ ਫਾਰਮ ਉੱਚੇ ਰਹੇ ਨਿਕਲੇ ਘਰੋਂ ਬਾਹਰ ਨਹੀਂ ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ ਇਹਨੂੰ ਤਾਂ ਪਰਵਾਹ ਹੀ ਨਹੀਂ ਹੈ ਦੇਖੋ 10 ਸਾਲ ਆਪਣੇ ਖਰਾਬ ਹੋ ਗਏ 10 ਸਾਲ ਜ਼ਿੰਦਗੀ ਦੇ ਬਹੁਤ ਹੁੰਦੇ 10 ਸਾਲ ਇੱਕ ਸੂਬੇ ਦੇ ਬਹੁਤ ਹੁੰਦੇ 10 ਸਾਲ ਚ ਅੱਜ ਮਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ ਆ ਦੇਖੋ ਕਿੰਡੀ ਵੱਡੀ ਨੁਕਸਾਨ ਆਪਣਾ ਕਰ ਲਿੱਤਾ ਮੈਂ ਪਾਈਓ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ ਸੋਚ ਸਮਝ ਕੇ ਕਰਿਆ ਕਰੀਏ ਜਿਹਦੀ ਸਰਕਾਰ ਬਣਾਉਣੀ ਹੈ ਕਿ ਜਿਹਨੂੰ ਅਗਵਾਈ ਦੇਣੀ ਹੈ ਮੌਕਾ ਦੇਣਾ ਹੈ ਉਹ ਥੋੜੀ ਜ਼ਿੰਦਗੀ ਦਾ 5 ਸਾਲ ਉਹਦੇ ਤੇ ਨਿਰਭਰ ਹੈ ਸਹੀ ਫੈਸਲਾ ਕਰੋਗੇ 5 ਸਾਲ ਹੋਰ ਅੱਗੇ ਤਰੱਕੀ ਹੋਊਗੀ ਗਲਤ ਫੈਸਲਾ ਹੋਊਗਾ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ ਜਿਵੇਂ ਪਿਛਲੇ 7 ਸਾਲ ਆਪਾਂ ਪਿੱਛੇ ਚਲੇ ਗਏ क्रोमी काली दल दी सरकारां ਦੇ ਦੌਰਾਨ ਦੇ ਦੇਖਿਆ ਹੁਣਾ ਕਿਵੇਂ ਪੰਜਾਬ ਵਿੱਚ ਡਵੈਲਪਮੈਂਟ ਆਈ ਕਿਵੇਂ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਜੋਰ ਦਿੱਤਾ ਗਿਆ ਬਿਜਲੀ ਤੇ ਜੋਰ ਦਿੱਤਾ ਗਿਆ 에어ਪੋਰਟ ਬਣਾਉਣ ਤੇ ਜੋਰ ਕੀਤਾ ਸੜਕਾਂ ਬਣਾਉਣ ਤੇ ਜੋਰ ਦਿੱਤਾ ਗਿਆ ਰੂਰਲ ਡਵੈਲਪਮੈਂਟ ਦੇ ਵਿੱਚ ਦਿੱਤਾ ਕਿ ਸ਼ਹਿਰਾਂ ਚ ਮੈਂ ਮੈਨੂੰ ਯਾਦ ਹੈ ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ 130 ਮੰਡੀਆਂ ਤੇ ਛੋਟੇ ਸ਼ਹਿਰ ਹੈ ਉਹਨਾਂ ਸੀਵਰੇਜ ਨਹੀਂ ਸੀ ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੇ ਸਰਕਾਰ ਦੇ ਦਰਾਂ 130 ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਮੁਕੰਮਲ ਕੀਤਾ ਜਿੱਤੇ ਨਹੀਂ ਸੀ ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਲੱਗਦੇ ਹੁੰਦੇ ਸੀ ਤੁਹਾਨੂੰ ਹੁਣ ਅੱਜਕਲ ਕੋਈ ਦਿਖਦਾ ਰੇਲਵੇ ਫਾਟਕ ਇੱਕ ਦਿਨ ਚ ਮੈਂ ਉਹਦੇ ਡਿਪਟੀ ਸੀਐਮ ਸੀ 190 ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਕਰਕੇ ਅਸੀਂ 2 ਸਾਲਾਂ ਚ ਇੰਪਲੀਮੈਂਟ ਕਰ ਦਿੱਤੇ ਸੋ ਮੇਰੀ ਕਹਿਨ ਦਾ ਭਾ ਹੈ ਕੀ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ ਜਿਹੜੀ ਆਪਣੀ ਖੇਤਰ ਦੀ ਪਾਰਟੀਆਂ ਉਹਨਾਂ ਤੇ ਸੈਂਟਰ ਦੀ ਪਾਰਟੀਆਂ ਦਿੱਲੀ ਵਾਲੀ ਪਾਰਟੀਆਂ ਜਮੀਨ ਆਸਮਾਨ ਦਾ ਫਰਕ ਹੁੰਦਾ ਹੈ ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ ਹੈ ਫੈਸਲੇ ਆਪਣੇ ਸੂਬੇ ਦੇ ਹੱਕ ਚ ਕਰਦੇ ਆ ਆਪਣੇ ਲੋਕਾਂ ਦੇ ਹੱਕ ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ ਜਿਹੜੀਆਂ ਹੁੰਦੀਆਂ ਦਿੱਲੀ ਵਾਲੀ ਪਾਰਟੀਆਂ ਉਹ ਹੁਕਮ ਜੋ ਉਹਨਾਂ ਤੋਂ ਆਉਂਦਾ ਹੈ ਦਿੱਲੀੋਂ ਉਹ ਕਰਦੇ ਆ ਉਹਨਾਂ ਦਾ ਕੋਈ ਲਗਾ ਸੂਬੇ ਨਾਲ ਨਹੀਂ ਹੁੰਦਾ ਉਹਨਾਂ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗਵਾਂਡੀ ਸੂਬੇ ਨਾਲ ਕੁਝ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ ਸੋ ਐਸ ਕਰਕੇ ਅੱਜ ਅਸੀਂ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ ਤਾਂ ਹੀ ਪੰਜਾਬ ਬਚੂਗਾ ਜੇ ਆਪਾਂ ਫਿਰ ਐਜੇ ਫੈਸਲੇ ਲਵਾਂਗੇ ਜਿਵੇਂ ਪਿੱਛੇ ਲੱਤੇ ਆ ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਾਂਗੇ ਇੰਨਾ ਹੀ ਕਹਿਣਾ ਸੀ ਤੇ ਮੈਂ ਫਿਰ ਤੋਂ 파ਰਸ ਮਹਾਜਨ ਜੀ ਦਾ ਉਹਨਾਂ ਦੀ ਸਪੁੱਜੀ ਟੀਮ ਦਾ ਸ਼੍ਰੋਮਨੀ ਕਾਲੀਦਰ ਸ਼ਾਮਲ ਹੋਏ ਬਹੁਤ ਇਹਨਾਂ ਦੇ ਆਪਣੇ ਰੀਅਲ ਸਟੇਟ ਦੇ ਵਿੱਚ ਤੇ ਇਹਨਾਂ ਦੇ ਜੇ ਪ੍ਰਾਪਰਟੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਕਿਥੇ ਬਿਜ਼ਨਸ ਹੈ ਤੇ ਆਪਣੇ ਸਾਰੇ ਇਹਨਾਂ ਦੇ ਨਾਲ ਜੁੜੇ ਹੈ ਸਾਰੀ ਮੈਂ ਦੇਖਿਆ ਮੁਹਾਲੀ ਤੇ ਵੱਡੇ ਸ਼ਰਾਂ ਚ ਅੱਧਾ ਸ਼ਹਿਰ ਅੱਧੇ ਲੋਕ ਪ੍ਰਾਪਰਟੀਆਂ ਨਾਲ ਜੁੜੇ ਹੈ ਰੀਅਲ ਸਟੇਟ ਨਾਲ ਜੁੜੇ ਹੈ ਤੇ ਰੀਅਲ ਸਟੇਟ ਦੇ ਜਿਹੜੇ ਜੁੜੇ ਵਾਲੇ ਹੁੰਦੇ ਆ ਉਹ ਲੋਕੀ ਰੱਕੀ ਤਾਂ ਕਰਦੇ ਆ ਜੇ 인ਫਰਾਸਟ੍ਰਕਚਰ ਤੇ ਗ੍ਰੋਥ ਹੋਏ ਗਏ ਅੱਗੇ ਡਿਵੈਲਪਮੈਂਟ ਹੋਏ ਆਜ ਜਿਹੜੀ ਮਹਾਲੀ ਦੇ ਵਿੱਚ ਰੀਅਲ ਏਸਟੇਟ ਦੀ ਗ੍ਰੋਥ ਹੋਈ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰਕੇ ਜੋ ਸ਼ਹਿਰ ਬਣਾਇਆ ਸੀ ਜੋ ਇੱਥੇ ਫੈਸਿਲਿਟੀ ਲਾਦੀ ਉਹਦੇ ਕਰਕੇ ਆ ਜੇ ਹੁਣ ਦਾ ਸਾਡੀ ਸਰਕਾਰ ਲਿਆਉ ਤੇ ਹੋਰ ਵੀ ਤੁਸੀਂ ਦੇਖੋਗੇ ਕਿਵੇਂ ਡਿਵੈਲਪਮੈਂਟ ਪੰਜਾਬ ਹੋਵੇ ਥੈਂਕ ਯੂ ਜੀ ਵੀ ਤੁਹਾਨੂੰ ਇਹ ਤਰ੍ਹਾਂ ਦੀ ਫੀਲ ਕਰਦੇ ਆਂ ਹੋਰ ਵੀ ਸੋਚਣਾ ਬਹੁਤ ਮੈਂ ਤਾਂ ਇੱਕ ਸਵਾਲ ਹੈ ਜੀਕੇ ਪੀ ਅਲਾਈਅንስ ਨੂੰ ਲੈ ਕੇ ਅਮਿਤ ਸ਼ਾਹ ਜੀ ਨੇ ਕੱਲੇ ਚੈਨਲ ਨੂੰ ਕਹਿ ਚੁੱਕੇ ਨੇ ਉਹਦੇ ਬਾਰੇ ਸਹੀ ਕੀਤਾ ਯਾਰ ਮੈਂ ਤਾਂ ਇੱਥੇ ਪੰਜਾਬ ਜਾ ਯਾਤਰਾ ਦਾ ਤੁਰੇ ਫੜਦਾ ਹਾਂ ਤੁਸੀਂ ਵੀ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਘੜ ਲੈਂਦੇ ਹੋ ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ ਹਲੇ ਤੱਕ ਤਾਂ ਮੈਂ ਸਾਡੀ ਤਾਂ ਲਾਇੰਸਲੇ ਬੀਐਸਪੀ ਨਾਲ ਹੈ ਅਜੇ ਤਾਂ ਮੈਂ ਤਾਂ ਪੰਜਾਬ ਤੁਸੀਂ ਦੇਖ ਲਗਾਤਾਰ ਮੈਂ ਦੇਖਿਆ ਉਹਨੇ ਪਿਛਲੇ 15 ਦਿਨਾਂ ਚ ਮੈਂ ਲਗਾਤਾਰ ਇੱਥੇ ਹੀ ਹਾਂ ਪੰਜਾਬ ਸਰਗਰਤੀ ਪੰਜਾਬ ਨੂੰ ਬਚਾਓ ਯਾਤਰਾ ਦਾ ਰਿਸਪਾਂਸ ਵੀ ਮਿਲ ਰਿਹਾ ਹੈ ਜੀ ਸਿ ਦੇਖੋ ਪੰਜਾਬ ਦੀ ਜਨਤਾ ਬਹੁਤ ਗੁੱਸੇ ਚ ਹੈ ਐਸ ਝਾੜੂ ਵਾਲੇ ਦੇ ਝਾੜੂ ਵਾਲੇ ਨੇ ਉਹਨਾਂ ਨੇ ਧੋਖਾ ਦਿੱਤਾ ਜਿਹਨੂੰ ਧੋਖਾ ਦਿੱਤਾ ਜਾਏ ਨਾ ਉਹ ਬੰਦਾ ਫਿਰ ਬਦਲਾ ਲੈਂਦਾ ਤੇ ਐਕਤੀ ਦੇਖੋਗੇ ਜੇ 92 ਸੀਟਾਂ ਦਿੱਤੀਆਂ ਨਾ ਤੇ 92 ਦੀ ਜਮਾਨਤਾ ਜਬਤ ਵੀ ਕਰਾਉਣਗੇ ਐਜੀ ਹਲਾਤਾ ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਲੈ ਕੇ ਗੱਲ ਚੱਲਦੀ ਸੀ ਇੰਡੀਆ ਦੇ ਵਿੱਚ ਇਕੱਠੇ 60 ਸੀਟਾਂ ਜੀ ਰਹੀਆਂ ਸੀ ਪਰ ਕੱਲ ਕੇਜਰੀਵਾਲ ਸਾਹਿਬ ਨੇ ਕਿਹਾ ਤਾਂ ਤੇ ਅੱਜ ਦੇਖੋ ਆ ਦੋਨੋਂ ਚੋਰ ਐ ਤੂੰ ਦੇਖੋ ਦੋਨਾਂ ਨੇ ਸੂਬਾ ਬਰਬਾਦ ਕੀਤਾ ਹੈ ਤੇ ਦੋ ਚੋਰ ਇਕੱਠੇ ਹੋ ਜਾਣ ਕੋਈ ਕੀ ਫਰਕ ਪੈਂਦਾ ਹੈ ਦੋਨੇ ਜ਼ੀਰੋ ਹੋਣਗੇ ਥੈਂਕ ਯੂ